ਸੋਰਠ ਮਹੱਲਾ ਪੰਜਵਾ ਘਰ ਪਹਿਲਾ ਤੇ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਿਸ ਹਉ ਜਾਚੀ ਕਿਸ ਆਰਾਧੀ।
ਸਤਿਗੁਰੂ ਅਮਰ ਰਾਮਦਾਸ ਸਾਹਿਬ ਜੀ ਦੀ ਬਾਣੀ 9 ਸ਼ਬਦ ਸੰਪੂਰਨ ਹੋਏ ਹੈ। ਹੁਣ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਜੀ ਅੰਮ੍ਰਿਤ ਬਚਨ ਉਚਾਰਨ ਕਰਨ ਲੱਗੇ ਹੈ। ਪਹਿਲੇ ਘਰ ਸੁਰਤਾ ਤੇ ਤੁਕੇ ਤਿਉਂ ਤੋਂ ਤੁਕਾਂ ਵਾਲੇ ਇਹ ਇੱਕ ਸ਼ਬਦ ਆ ਗਿਆ। ਅੱਗੇ ਚੌ ਤੁਕੇ ਆਉਣਗੇ, ਚਾਰ ਚਾਰ ਤੁਕਾਂ ਵਾਲੇ, ਫਿਰ ਦੋ ਤੁਕੇ ਆਉਣਗੇ। ਇਸ ਪ੍ਰਕਾਰ ਮਹਾਰਾਜ ਸਾਹਿਬ ਤਿਉਂ ਤੁਕਾਂ ਵਾਲਾ ਸ਼ਬਦ ਉਚਾਰਦੇ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਵਾਹਿਗੁਰੂ ਤੋਂ ਬਿਨਾਂ ਕਿਸੇ ਦਾ ਆਰਾਧਨਾ ਜਿਹੜਾ ਹੈ ਉਹਦੇ ਕਰਕੇ ਕੀ ਲਾਭ ਹੋਵੇਗਾ, ਇਹ ਪ੍ਰਗਟ ਕਰਦੇ ਹੋਏ ਉਚਾਰਦੇ ਹਨ।
ਕਿਸ ਹਉ ਜਾਚੀ ਕਿਸ ਆਰਾਧੀ।
ਹੇ ਪਰਮੇਸ਼ਰ, ਕਿਹਦੇ ਪਾਸੋਂ ਅਸੀਂ ਜੱਚ ਕੇ ਜਾ ਕੇ ਜੱਚ ਕੇ ਮੰਗੀਏ ਤੇ ਕਿਹਦੀ ਆਰਾਧਨਾ ਕਰੀਏ, ਦਿਲ ਦੀ ਭਾਵਨਾ ਨਾਲ ਸ਼ਰਧਾ ਨਾਲ ਯਾਦ ਕਰੀਏ ਕਿਸ ਨੂੰ।
ਜਾਂ ਸਭ ਕੋ ਕੀਤਾ ਹੋਸੀ।
ਜਦੋਂ ਇਹ ਪਰਮੇਸ਼ਰ ਸਭ ਕੁਝ ਤੇਰਾ ਪਿੱਛੇ ਕੀਤਾ ਹੋਇਆ ਸੀ, ਹੁਣ ਸਭ ਕੁਝ ਤੇਰਾ ਕੀਤਾ ਹੋਇਆ, ਅੱਗੇ ਨੂੰ ਸਭ ਕੁਝ ਤੇਰਾ ਕੀਤਾ ਹੋਵੇਗਾ। ਅਸੀਂ ਤਾਂ ਤੈਨੂੰ ਹੀ Simran ਕਰਨਾ ਚਾਹੁੰਦੇ ਹਾਂ। ਚੰਗਾ,
ਜੋ ਜੋ ਦੀਸੈ ਵੱਡਾ ਵਡੇਰਾ।
ਜੋ ਲੋਕਾਂ ਨੂੰ ਬਰਮਾ ਜੀ ਵੱਡੇ ਬਣਨੇ ਆ, ਸ਼ਿਵ ਜੀ ਆਦਿਕ ਲੰਮੀ ਉਮਰ ਵਾਲੇ ਵੱਡਿਆਂ ਤੋਂ ਵੱਡੇ ਮੰਨੇ ਹਨ।
ਸੋ ਸੋ ਖਾਕੂ ਰਲਸੀ।
ਸਭ ਆਪੋ ਆਪਣੀ ਉਮਰ 100-100 ਵਰੇ ਦੀ ਪੂਰੀ ਕਰਕੇ ਖਾਕ ਮਿੱਟੀ ਵਿੱਚ ਰਲ ਗਏ ਸੀ। ਪਿਛਲੇ ਹੁੰਦੇ ਰਲ ਗਏ, ਅੱਗੇ ਨੂੰ ਰਲ ਜਾਣਗੇ ਜਦੋਂ ਉਹਨਾਂ ਦੀ ਉਮਰ ਉਹ ਪੂਰੀ ਹੋ ਗਈ।
ਨਿਰਭਉ ਨਿਰੰਕਾਰ ਭਵ ਖੰਡਨ।
ਇਸ ਕਰਕੇ ਫਿਰ ਮਹਾਰਾਜ ਅਸੀਂ ਨਹੀਂ ਕਿਸੇ ਦੀ ਹੋਰ ਉਪਾਸਨਾ ਕਰਦੇ। ਆਪ ਨਿਰਭਉ ਹੈ, ਕਾਲ ਤੋਂ ਰਹਿਤ ਹੈ, ਨਿਰੰਕਾਰ ਮਹਿਕੀ ਕਾਰਾਂ ਤੋਂ ਰਹਿਤ ਹੈ ਅਤੇ ਭਵ ਜੰਮਣ ਮਰਨ ਦੇ ਭੈ ਨੂੰ ਖੰਡਣ ਵਾਲਾ ਹੈ, ਕੱਟਣ ਵਾਲਾ।
ਸਭ ਸੁਖ ਨਵ ਨਿਧ ਦੇਸੀ।
ਸਾਰੇ ਸੁਖ ਸੱਚੇ ਪਾਤਸ਼ਾਹ ਨਵੇਂ ਨਿਧੀਆਂ ਅਸਨ ਬਸਨ ਆਦਿਕ ਨਵ ਦਾ ਭਗਤੀ ਰੂਪ ਖਜ਼ਾਨਿਆਂ ਨੂੰ ਆਪ ਹੀ ਪਿੱਛੇ ਦੇਸੀ ਦਿੰਦੇ ਸੀ, ਹੁਣ ਦਿੰਨੇ ਹੋ, ਅੱਗੇ ਨੂੰ ਬਖਸ਼ਿਸ਼ ਕਰੋਗੇ, ਦਿਓਗੇ।
ਹਰ ਜੀਉ ਤੇਰੀ ਦਾਤੀ ਰਾਜਾ।
ਹੇ ਅਕਾਲ ਪੁਰਖ ਹਰੀ ਜੀ, ਆਪ ਦੀ ਦਾਤ ਕਰਕੇ ਹੀ ਰੱਜੀ ਦਾ ਤ੍ਰਿਪਤ ਹੋਈਦਾ, ਆਪ ਦੀ ਦਾਤ ਕਰਕੇ ਹੀ ਬ੍ਰਹਮ ਗਿਆਨ ਦੀ ਦਾਤ ਕਰਕੇ ਰਾਜਾ ਗਿਆਨ ਸਰੂਪ ਹੋਈਦਾ ਹੈ।
ਮਾਨਸ ਬਪੜਾ ਕਿਆ ਸਾਲਾਹੀ।
ਇਹ ਬਪੜਾ ਤੁਛ ਜਿਹੜਾ ਮਨੁੱਖ ਹੈ ਭਈ ਪੱਤਰੇ ਹਿਲਾਉਣ ਵਾਲਾ ਪੱਖਾ ਨਾ ਕਰ ਪ੍ਰੇਮੀਆਂ।
ਮਾਨਸ ਬਪੜਾ ਕਿਆ ਸਾਲਾਹੀ।
ਇਹ ਮਾਨਸ ਜਿਹੜਾ ਹੈ ਮਨੁੱਖ ਬਪੜਾ ਵਿਚਾਰਾ ਤੁੱਛ, ਮਾਣ ਦੇ ਸਹਿਤ ਭਰਿਆ ਹੋਇਆ, ਇਹਦੀ ਕੀ ਸਿਫਤ ਕਰਨੀ ਹੈ? ਲੋਕਾਂ ਨਾ ਸਲਾਹ ਜੋ ਮਰ ਵੰਜ ਸੀ, ਦੁਨੀਆ ਨਾ ਸਲਾਹ ਜੋ ਮਰ ਖਾਕ ਥੀ।
ਕਿਆ ਤਿਸ ਕਾ ਮੋਹਤਾਜਾ।
ਤੇ ਕੀ ਉਸਦੇ ਖੁਸ਼ਾਮਤੀ ਬਣਨਾ ਹੈ, ਕੀ ਕਿਸੇ ਦੀ ਖੁਸ਼ਾਮਦ ਕਰਨੀ ਹੈ?
ਰਹਾਉ। ਜਿਨ ਹਰ ਧਿਆਇਆ ਸਭ ਕਿਛ ਤਿਸ ਕਾ।
ਬਸਰਾਮ ਦੇ ਕੇ ਸਤਿਗੁਰੂ ਜੀ ਦੱਸਦੇ, ਰਹਾਉ ਦੇ ਨਾਲ ਏਕਾ ਨਹੀਂ ਲਿਖਿਆ, ਦੱਸਿਆ ਵੀ ਰਹਾਉ ਹੀ ਪੜ੍ਹਿਆ ਕਰੋ, ਇੱਕ ਰਹਾਉ ਨਹੀਂ ਪੜ੍ਹਨਾ। ਉਹ ਏਕਾ ਜਿਹੜਾ ਹੈ ਰਹਾ ਦੀ ਪੌੜੀ ਦਾ ਹੀ ਹੈ, ਸਮਝਣਾ ਜੀ।
ਜਿਨ ਹਰ ਧਿਆਇਆ ਸਭ ਕਿਛ ਤਿਸ ਕਾ,
ਜਿਸ ਨੇ ਹਰੀ ਅਕਾਲ ਪੁਰਖ ਨੂੰ ਧਿਆਉਣਾ ਕੀਤਾ, ਸਭ ਕੁਛ ਉਸੇ ਦਾ ਹੀ ਹੈ, ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ।
ਤਿਸ ਕੀ ਭੂਖ ਗਵਾਈ।
ਉਹਦੀ ਆਸਾ ਰੂਪੀ ਭੁੱਖ ਜਨਮ ਜਨਮਾਂਤਰਾਂ ਦੀ ਸੱਚੇ ਪਾਤਸ਼ਾਹ ਨੇ ਗਵਾ ਦਿੱਤੀ, ਮੇਟ ਦਿੱਤੀ ਹੈ।
ਐਸਾ ਧਨ ਦੀਆ ਸੁਖ ਦਾਤੈ,
ਸੁਖ ਦਾਤਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹੋ ਜਿਹਾ ਅੰਮ੍ਰਿਤ ਨਾਮ ਧਨ ਉਹਨਾਂ ਨੂੰ ਬਖਸ਼ਿਆ ਹੈ, ਜੋ ਕਦੇ ਵੀ ਸਾਧ ਸੰਗਤ ਜੀ ਮੁੱਕ ਨਹੀਂ ਜਾਂਦਾ।
ਨਿਖੁੱਟ ਨ ਕਬਹੀ ਜਾਈ।
ਉਹਨਾਂ ਮਹਾਂਪੁਰਖਾਂ ਦੇ ਪਾਸੋਂ ਟੋਟ ਨਹੀਂ ਕਦੇ ਆਉਂਦੀ ਨਾਮ ਧਨ ਦੀ, ਜਿਵੇਂ ਜਿਵੇਂ ਜਪਦੇ ਹੈ ਟੋਟ ਨਾ ਆਵੇ ਵੱਧੋ ਜਾਈ।
ਆਨੰਦ ਭਇਆ ਸੁਖ ਸਹਿਜ ਸਮਾਣੇ।
ਉਹਨਾਂ ਨੂੰ ਆਨੰਦ ਸਰੂਪ ਪ੍ਰਾਪਤ ਹੋ ਗਿਆ ਹੈ। ਸਹਿਜੇ ਸੁਖ ਸਰੂਪ ਵਿੱਚ ਉਹਨਾਂ ਦੇ ਚਿੱਤ ਸਮਾ ਗਏ ਹਨ। ਬ੍ਰਹਮ ਵੇਤਿਆਂ ਨੂੰ ਵੀ ਆਨੰਦ ਪ੍ਰਾਪਤ ਹੋ ਗਿਆ ਹੈ। ਅਧਿਕਾਰੀ ਵੀ ਸਹਿਜੇ ਸੁਖ ਸਰੂਪ ਚ ਸਮਾ ਗਏ ਉਹਨਾਂ ਦੇ ਮਲਾਪੀ।
ਸਤਿਗੁਰ ਮੇਲ ਮਿਲਾਈ।
ਇਹ ਜਿਨ੍ਹਾਂ ਨੂੰ ਸਤਿਗੁਰੂ ਨੇ ਨਾਮ ਦੇ ਮੇਲ ਚ ਮਿਲਾਇਆ ਹੈ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਆਪਦੇ ਸਰੂਪ ਦੇ ਮੇਲ ਚ ਮਿਲਾਉਣਾ ਕੀਤਾ ਹੈ।
ਮਨ ਨਾਮ ਜਪ ਨਾਮ ਆਰਾਧ,
ਹਜ਼ੂਰ ਉਪਦੇਸ਼ ਇਹੋ ਦਿੰਦੇ ਆ, ਮਨ ਕਰਕੇ ਭਾਈ ਨਾਮ ਜਪਿਆ ਕਰ, ਬਾਣੀ ਕਰਕੇ ਵੀ ਨਾਮ ਨੂੰ ਅਰਾਧਨਾ ਭਾਵਨਾ ਨਾਲ ਯਾਦ ਕਰਿਆ ਕਰ।
ਅਨਦਿਨ ਨਾਮ ਵਖਾਣੀ।
ਰਾਤ ਨੇ ਸੰਗਤ ਚ ਮਿਲ ਕਰਕੇ ਵੀ ਪਰਮੇਸ਼ਰ ਦੇ ਨਾਮ ਦਾ ਹੀ ਕਥਨ ਕਰਿਆ ਕਰ, ਮਨ ਨਾਲ ਵੀ ਨਾਮ ਦਾ ਧਿਆਨ ਕਰਿਆ ਕਰ ਅਤੇ ਸਾਹਾਂ ਨਾਲ ਵੀ ਰਾਤ ਨੇ ਨਾਮ ਨੂੰ ਅਰਾਧਿਆ ਕਰ, ਰਾਤ ਨੇ ਰਸਨਾ ਕਰਕੇ ਵੀ ਨਾਮ ਦਾ ਹੀ ਵਖਿਆਨ ਕਰਿਆ ਕਰ ਜ਼ੁਬਾਨ ਕਰਕੇ।
ਉਪਦੇਸ਼ ਸੁਣ ਸਾਧ ਸੰਤਨ ਕਾ,
ਇਹ ਹੈ ਸਾਧ ਜੋ ਸ੍ਰੇਸ਼ਟ ਸਤਿਗੁਰੂ ਨਾਨਕ ਦੇਵ ਸੰਤ ਹਨ। ਥੰਮੇ ਕੋਈ ਨਾ ਸਾਧ ਬਿਨ ਸਾਧ ਨਾ ਦਿਸੇ ਜਗ ਵਿੱਚ ਕੋਆ। ਸ਼ਾਂਤ ਕਰਨ ਵਾਲੇ ਸਾਧ ਸ੍ਰੇਸ਼ਟ ਸੰਤ ਸਵਾਸ ਗਿਆ ਜਪਣ ਵਾਲਿਆਂ ਦਾ ਉਪਦੇਸ਼ ਸੁਣ ਕੇ,
ਸਭ ਚੂਕੀ ਕਾਣ ਜਮਾਣੀ।
ਸਾਧ ਅਧਿਕਾਰੀਆਂ ਨੂੰ ਤਤਵੇਤਿਆਂ ਦਾ ਉਪਦੇਸ਼ ਸੁਣ ਕੇ ਸਾਰੀ ਜਮਾਂ ਦੀ ਜਿਹੜੀ ਕਾਣ ਕਨੋੜ ਸੀ ਸਭ ਚੱਕੀ ਗਈ, ਜੰਮਣ ਮਰਨ ਦੀ ਕਨੋੜ ਵੀ ਚੱਕੀ ਗਈ।
ਜਿਨ ਕੋ ਕਿਰਪਾਲ ਹੁਆ ਪ੍ਰਭ ਮੇਰਾ,
ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਕਿਰਪਾਲੂ ਹੋਇਆ, ਪੂਰਬਲੇ ਨਿਸ਼ਕਾਮ ਕਰਮਾਂ ਦਾ ਪ੍ਰੇਰਿਆ ਹੋਇਆ,
ਸੇ ਲਾਗੇ ਗੁਰ ਕੀ ਬਾਣੀ।
ਉਹ ਭਾਈ ਮਨੁੱਖਾ ਜਨਮ ਧਾਰ ਕੇ ਗੁਰੂ ਸਾਹਿਬ ਦੀ ਬਾਣੀ ਵਿੱਚ ਜੁੜੇ ਹੈ, Gurbani ਵਿੱਚ ਲੱਗੇ ਹਨ, ਪ੍ਰੇਮ ਕਰਕੇ Simran ਭਜਨ ਕਰਦੇ ਆ।
ਕੀਮਤ ਕੌਣ ਕਰੈ ਪ੍ਰਭ ਤੇਰੀ।
ਹੇ ਮਹਾਰਾਜ, ਆਪ ਦੇ ਸਰੂਪ ਦੇ ਆਨੰਦ ਦੀ ਜਿਹੜੀ ਕੀਮਤ ਮੁੱਲ ਹੈ, ਕੌਣ ਕਹਿ ਸਕਦਾ? ਬ੍ਰਹਮਾ ਦੀ ਪਦਵੀ ਜਿੰਨਾ ਹੈ ਜਾਂ ਸ਼ਿਵ ਜੀ ਦੀ ਪਦਵੀ ਜਿੰਨਾ ਹੈ ਜਾਂ ਸਵਰਗ ਦੇ ਰਾਜ ਜਿੰਨੀ ਪਦਵੀ ਹੈ, ਇਹ ਕੋਈ ਮੁੱਲ ਨਹੀਂ ਪਾ ਸਕਦਾ, ਨਾ ਮੁਕਤੀਆਂ ਇਹਦੇ ਬਰਾਬਰ ਆ ਸਕਦੀਆਂ।
ਤੂੰ ਸਰਬ ਜੀਆਂ ਦਇਆਲਾ,
ਤੁਸੀਂ ਸਾਰਿਆਂ ਜੀਆਂ ਤੇ ਮਹਾਰਾਜ ਦਿਆਲਤਾ ਕਰਨ ਵਾਲੇ ਹੋ, ਆਪ ਦੇ ਗੁਣਾਂ ਦੀ ਕੌਣ ਕੀਮਤ ਕਹਿ ਸਕਦਾ ਹੈ?
ਸਭ ਕਿਛ ਕੀਤਾ ਤੇਰਾ ਵਰਤੈ।
ਸਭ ਕੁਝ ਜਿਹੜਾ ਵਰਤਾਰਾ ਵਰਤ ਰਿਹਾ ਸੰਸਾਰ ਤੇ, ਇਹ ਆਪ ਜੀ ਦਾ ਕੀਤਾ ਹੋਇਆ ਵਰਤ ਰਿਹਾ ਹੈ।
ਕਿਆ ਹਮ ਬਾਲ ਗੋਪਾਲਾ,
ਅਸੀਂ ਮਹਾਰਾਜ ਬਾਲ ਗੋਪਾਲ ਨੰਨੇ ਬੱਚੇ, ਛੋਟੇ ਬੱਚੇ, ਅਸੀਂ ਕੀ ਚੀਜ਼ ਹਾਂ? ਹੇ ਗੋਪਾਲ, ਅਸੀਂ ਬਾਲ ਕੇ ਕੀ ਚੀਜ਼ ਹਾਂ? ਅਗਿਆਤ।
ਰਾਖ ਲੇਹੁ ਨਾਨਕ ਜਨ ਤੁਮਰਾ।
ਹੇ ਮਹਾਰਾਜ, ਮੈਂ ਤੁਹਾਡਾ ਜਨ ਹਾਂ, ਮੇਰੀ ਰੱਖਿਆ ਕਰੋ। ਗੁਰੂ ਸਾਹਿਬ ਜੀ ਆਪਾਂ ਨੂੰ ਜਾਂਚ ਦੱਸਦੇ ਆ।
ਜਿਉ ਪਿਤਾ ਪੂਤ ਕਿਰਪਾਲਾ।
ਜਿਵੇਂ ਪਿਤਾ ਪੁੱਤਰ ਤੇ ਕਿਰਪਾਲੂ ਹੋ ਕੇ ਉਹਦੇ ਔਗਣਾਂ ਨੂੰ ਭੁਲਾ ਕੇ ਰੱਖ ਲੈਂਦਾ ਹੈ, ਇਸੇ ਪ੍ਰਕਾਰ ਮਹਾਰਾਜ ਤੁਸੀਂ ਪਿਤਾ ਮਾਤਾ ਹੋ ਸਾਡੇ, ਅਸੀਂ ਆਪਦੇ ਪੁੱਤਰ ਹਾਂ ਕਿਰਪਾਲੂ ਜੀ।
ਸੋਰਠ ਮਹੱਲਾ ਪੰਜਵਾ ਘਰ ਪਹਿਲਾ ਚੌਤੁਕੇ ਗੁਰ ਗੋਬਿੰਦ ਸਲਾਹੀਐ ਭਾਈ।
ਚੌਂ ਤੁਕਾਂ ਵਾਲੇ ਸ਼ਬਦ ਆ ਰਹੇ ਹਨ ਅੱਗੇ। ਹਾਂ ਜੀ, ਪਹਿਲੇ ਘਰ ਸੁਰਤਾਰ ਤੇ ਝਾੜਦੇ ਹਨ।
ਗੁਰ ਗੋਬਿੰਦ ਸਲਾਹੀਐ ਭਾਈ,
ਹੇ ਭਾਈ, ਗੁਰੂ ਅਕਾਲ ਪੁਰਖ ਰੂਪ ਹੈ, ਗੋਬਿੰਦ ਰੂਪ ਗੁਰੂ ਹੈ। ਗੁਰੂ ਨਾਨਕ ਸਾਹਿਬ, Guru_Nanak_Dev ਗੋਬਿੰਦ ਰੂਪ ਹੈ। ਉਹਨਾਂ ਦੀ ਸਿਫਤ ਕਰਦੇ ਰਹੀਏ ਹਰ ਵਕਤ।
ਮਨ ਤਨ ਹਿਰਦੈ ਧਾਰ।
ਮਨ ਕਰਕੇ, ਤਨ ਕਰਕੇ, ਹਿਰਦੇ 'ਚ ਵਸਾ ਕੇ ਮਹਾਰਾਜ ਦੇ ਪਿਆਰ ਨੂੰ ਮਨ ਤਨ ਦਾ ਅਰਥ ਨਿਰੰਤਰ ਕੀਤਾ ਸੀ।
ਸੱਚ।
ਹਿਰਦੇ ਵਿੱਚ ਇੱਕ ਰਸ ਧਾਰਨ ਕਰਕੇ ਉਸ ਗੁਰੂ ਅਕਾਲ ਪੁਰਖ ਨੂੰ ਸਲਾਹੁਣਾ ਕਰੀਏ। ਮਨ ਤਨ ਜਿੱਥੇ ਵੀ ਆਵੇ ਨਿਰੰਤਰ ਦਾ ਵਾਚਕ ਹੁੰਦਾ ਹੈ, ਜਾਂ ਤਨ ਦੇ ਅੰਦਰ ਜੋ ਹਿਰਦਾ ਹੈ, ਹਿਰਦੇ ਅੰਦਰ ਜੋ ਮਨ ਰਹਿਣ ਵਾਲਾ ਹੈ, ਉਸ ਮਨ ਦੇ ਵਿੱਚ ਧਾਰਨ ਕਰਕੇ ਗੁਰਾਂ ਦੇ ਉਪਦੇਸ਼ ਦੇ ਤਾਈਂ। ਇਸ ਪ੍ਰਕਾਰ ਦੂਜੀ ਲਵੰਤਾ ਮਨ ਤਨ ਹਿਰਦੈ ਧਾਰ, ਜਿੱਥੇ ਵੀ ਇਹ ਤਿੰਨ ਸ਼ਬਦ ਆਇਆ ਕਰਨ ਉੱਥੇ ਮਨ ਮੰਤਰ ਨੂੰ ਤਨ ਸਰੀਰ ਦੇ ਅੰਦਰ ਜੋ ਹਿਰਦਾ ਸਥਾਨ ਹੈ ਉਸ ਵਿੱਚ ਧਾਰਨ ਕਰਕੇ ਮਨ ਸ਼ਿਰੋਮਣੀ ਜੋ ਪਰਮੇਸ਼ਰ ਹੈ ਉਸ ਨੂੰ ਤਨ ਸਰੀਰ ਦੇ ਅੰਦਰ ਜੋ ਹਿਰਦਾ ਹੈ ਉਸ ਵਿੱਚ ਵਸਾ ਕਰਕੇ ਜਪਣਾ ਕਰੀਏ। ਤੀਜਾ ਸਾਧ ਸੰਗਤ ਜੀ, ਮਨ ਤਨ ਮੰਨਣ ਕਰਕੇ ਤਨ।
ਸਥਾਨ 'ਚ ਰਹਿਣ ਵਾਲਾ ਹੈ, ਇਹ ਭਾਵ ਵਸਾਉਣਾ ਕਰੀਏ। ਇਸ ਪ੍ਰਕਾਰ ਜਿੱਥੇ ਵੀ ਇਹ ਤਿੰਨ ਚਾਰ ਪਦ ਆਉਣ, ਇਸ ਪ੍ਰਕਾਰ ਵਰਤੋਂ ਵਿੱਚ ਆਉਂਦਾ ਹੈ, ਮਹਾਂਪੁਰਖਾਂ ਦੱਸਿਆ ਸੀ।
ਸਾਚਾ ਸਾਹਿਬ ਮਨ ਵਸੈ ਭਾਈ,
ਜਦੋਂ ਭਾਈ ਸੱਚਾ ਸਾਹਿਬ ਪਰਮੇਸ਼ਰ ਮਨ 'ਚ ਵਸ ਜਾਏਗਾ, ਬਸ ਇਹੋ ਹੀ ਕਮਾਈ ਭਗਤੀ ਸ੍ਰੇਸ਼ਟ ਹੈ।
ਏਹਾ ਕਰਨੀ ਸਾਰ।
ਸਾਰ ਕਮਾਈ ਸਾਰੇ ਤੇ ਹੋਈ ਅਸਲੀ।
ਜਿਤ ਤਨ ਨਾਮ ਨਾ ਊਪਜੈ ਭਾਈ,
ਜਿਸਦੇ ਤਨ ਮਨ ਸਰੀਰ ਵਿੱਚ ਨਾਮ ਪ੍ਰਗਟ ਨਹੀਂ ਹੁੰਦਾ ਹੈ ਭਾਈ, ਉਹ ਸਰੀਰ ਵਿਸ਼ਿਆਂ ਦੀ ਕੁਸੰਗਤ ਕਰਕੇ ਸੁਆਹ ਹੋ ਗਏ, ਲਾਹਨਤਾਂ ਕਰਕੇ।
ਤੇ ਤਨ ਹੋਏ ਛਾਰ। ਸਾਧ ਸੰਗਤ ਕਉ ਵਾਰਿਆ ਭਾਈ,
ਸਾਧ ਸੰਗਤ ਤੋਂ ਅਸੀਂ ਵਾਰਨੇ ਜਾਂਦੇ ਇਹ ਭਾਈਓ।
ਜਿਨ ਏਕੰਕਾਰ ਆਧਾਰ।
ਸਾਧ ਸੰਗਤ ਕਿਹੜੀ ਹੈ? ਜਿਨ੍ਹਾਂ ਨੂੰ ਇੱਕ ਓੰਕਾਰ ਦਾ ਆਸਰਾ ਹੈ, ਹੋਰ ਸਾਰੇ ਆਸਰੇ ਛੱਡਤੇ ਹੈ। ਜਿਨ੍ਹਾਂ ਨੇ ਇੱਕ ਅਕਾਲ ਪੁਰਖ ਦੇ ਸਰੂਪ ਦਾ ਆਸਰਾ ਲਿਆ ਹੋਇਆ, ਜਿਨ੍ਹਾਂ ਨੇ ਉਹਦਾ ਨਾਮ ਸਾਧ ਸੰਗਤ ਸਮਝਣਾ, ਕਿਸੇ ਰੰਗੇ ਹੋਏ ਲੀੜਾਂ ਦਾ ਨਾਮ ਸਾਧ ਸੰਗਤ ਨਹੀਂ ਹੈ।
ਸੋਈ ਸੱਚ ਆਰਾਧਨਾ ਭਾਈ,
ਇਹ ਭਾਈ ਉਹ ਸੱਚ ਨਿਸ਼ਚੈ ਕਰਕੇ ਉਸ ਪਰਮੇਸ਼ਰ ਨੂੰ ਅਰਾਧਨਾ ਦਿਲ ਦੀ ਭਾਵਨਾ ਨਾਲ ਯਾਦ ਕਰੀਏ।
ਜਿਸ ਤੇ ਸਭ ਕਿਛ ਹੋਏ।
ਜਿਸ ਵਾਹਿਗੁਰੂ ਵੱਲੋਂ ਇਹ ਸਭ ਕੁਝ ਸਾਰੇ ਸੰਸਾਰ ਦਾ ਪਸਾਰਾ, ਪਾਲਣਾ ਪੋਸਣਾ ਸਭ ਕੁਝ ਹੋ ਰਿਹਾ ਹੈ।
ਗੁਰ ਪੂਰੈ ਜਾਣ ਆਇਆ ਭਾਈ,
ਸਤਿਗੁਰੂ ਨਾਨਕ ਦੇਵ ਪੂਰਿਆਂ ਨੇ ਇਹ ਜਣਾਉਣਾ ਕੀਤਾ ਹੈ ਭਰਾਵੋ, ਇਸ ਵਾਹਿਗੁਰੂ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ, ਆਪੇ ਆਪ ਹੈ।
ਤਿਸ ਬਿਨ ਅਵਰ ਨਾ ਕੋਈ। ਰਹਾਉ ਨਾਮ ਵਿਹੂਣੇ ਪਚ ਮੋਏ ਭਾਈ,
ਜੋ ਭਾਈ ਅੰਮ੍ਰਿਤ ਨਾਮ ਤੋਂ ਬਗੈਰ ਹੋਣਗੇ, ਉਹ ਵਿਸ਼ਿਆਂ 'ਚ ਭੱਜ ਭੱਜ ਕੇ, ਖੱਚ ਖੱਚ ਕੇ, ਪਰਚ ਪਰਚ ਕੇ, ਫਸ ਫਸ ਕੇ ਮਰ ਗਏ ਹੈ ਭਾਈ।
ਗਣਤ ਨਾ ਜਾਏ ਗਣੀ।
ਇੰਨੇ ਮਰ ਚੁੱਕੇ ਜੇ ਗਿਣਤੀ ਗਿਣੀਏ ਗਿਣਤੀ ਨਹੀਂ ਗਿਣੀ ਜਾਂਦੀ ਹੈ, ਕਰੋੜਾਂ ਅਰਬਾਂ ਦੀਆਂ ਗਿਣਤੀਆਂ ਵੀ ਨਹੀਂ ਗਿਣੀਆਂ ਜਾਂਦੀਆਂ।
ਬਿਨ ਸੱਚ ਸੋਚ ਨਾ ਪਾਈਐ ਭਾਈ,
ਸੱਚੇ ਨਾਮ ਤੋਂ ਬਿਨਾਂ ਭਾਈ ਸੋਚ ਅੰਤःਕਰਨ ਦੀ ਸੁੱਧੀ ਰੂਪ ਪਵਿੱਤਰਤਾ ਨਹੀਂ ਕਿਤੋਂ ਵੀ ਪਾਈ ਦੀ, ਸੋਚ ਸਰੂਪ ਦੀ ਵਿਚਾਰ ਵੀ ਨਹੀਂ ਕਿਤੋਂ ਪਾਈ ਦੀ।
ਸਾਚਾ ਅਗਮ ਧਣੀ।
ਸੱਚਾ ਆਪ ਹੀ ਮਨ ਦੀ ਗਮਤਾ ਤੋਂ ਪਰੇ ਹੈ ਧਣੀ ਮਾਲਕ।
ਆਵਣ ਜਾਣ ਨਾ ਚੁਕਈ ਭਾਈ,
ਇਹ ਭਾਈ ਜਿੰਨਾ ਚਿਰ ਦੁਨੀਆ ਦੀ ਮਨੌਤ 'ਚ ਪਿਆ ਹੋਇਆ ਹੈ, ਓਨਾ ਚਿਰ ਆਉਣਾ ਜਾਣਾ ਜੰਮਣਾ ਮਰਨਾ ਦੇ ਗਲ ਪਿਆ ਰਹਿੰਦਾ, ਨਹੀਂ ਚੱਕਿਆ ਜਾਂਦਾ।
ਝੂਠੀ ਦੁਨੀ ਮਣੀ।
ਇਹ ਜਿਹੜੀ ਦੁਨੀਆ ਦੀ ਮਣੀ ਮਨੌਤ ਹੈ, ਹੰਗਤਾ ਹੈ, ਇਹ ਸਭ ਝੂਠੀ ਹੈ।
ਗੁਰਮੁਖ ਕੋਟ ਉਧਾਰਦਾ ਭਾਈ,
ਗੁਰਮੁਖ ਜਿਹੜੇ ਹਨਗੇ ਉਹ ਕਰੋੜਾਂ ਜੀਆਂ ਦਾ ਉਧਾਰ ਕਰ ਦਿੰਦੇ ਹਨ।
ਜੇ ਨਾਵੈ ਏਕ ਕਣੀ।
ਇੱਕ ਨਾਮ ਦਾ ਕਿਣਕਾ ਮਾਤਰ ਦੇ ਕੇ, ਕਿਣਕਾ ਇਹ ਜੀਵ ਵਸਾਵੈ ਤਾਂ ਕਿ ਮਹਿਮਾ ਗਨੀ ਨਾ ਆਵੈ। ਕਿੰਚਿਤ ਕਾਲ ਪਰਮੇਸ਼ਰ ਦਾ ਨਾਮ ਕਣੀ ਦੀ ਨਿਆਈ, ਕਿਉਂ ਇਸ ਪ੍ਰਕਾਰ ਕੋਈ ਸਾਧ ਸੰਗਤ ਜੀ ਕਿਣਕੇ ਮਾਤਰ ਹੈ, ਉਹਦਾ ਭਜਨ ਤਾਂ ਨਹੀਂ ਕਿਹਾ ਜਾ ਸਕਦਾ। ਕਿਣਕਾ ਮਾਤਰ ਕਾਲ, ਥੋੜਾ ਕਾਲ ਹੀ ਉਪਦੇਸ਼ ਦੇ ਕੇ, ਥੋੜਾ ਹੀ ਉਪਦੇਸ਼ ਦੇ ਕੇ ਨਿਹਾਲ ਕਰ ਦਿੰਦੇ ਹਨ।
ਸਿਮਰਤ ਸਾਸਤ ਸੋਧਿਆ ਭਾਈ।
ਕਿਨਕਾ ਵਾਹਿਗੁਰੂ ਮੰਤਰ ਦਾ ਕਿਨਕਾ ਰਾਮ ਨਾਮ ਨੂੰ ਕਿਹਾ, ਕਿਨਕਾ ਇੱਕ ਜੀਵ ਸਾਵ ਹੈ, ਤਾਂ ਕਿ ਸਾਬਤ ਨਾਮ ਤਾਂ ਵਾਹਿਗੁਰੂ ਮੰਤਰ ਹੈ ਨਾ। ਇਹ ਚੌਥਾ ਹਿੱਸਾ ਨਾਮ ਦਾ ਦੱਸਿਆ ਹੈ। ਇਉਂ ਥੋੜਾ ਕਾਲ ਦਾ ਵਾਚਕ ਵੀ ਹੈ। ਨਾਮ ਦਾ ਕਿਨਕਾ ਮਾਤਰ, ਥੋੜੇ ਮਾਤਰ ਉਪਦੇਸ਼ ਨਾਮ ਦਾ ਦੇ ਕੇ ਕਰੋੜਾਂ ਜੀਆਂ ਦਾ ਗੁਰਮੁਖ ਉਧਾਰ ਕਰ ਦਿੰਦੇ ਹਨ। ਹੇ ਭਾਈ,
ਸਿਮਰਤ ਸਾਸਤ ਸੋਧਿਆ ਭਾਈ,
27 ਸਿਮਰਤੀਆਂ ਨੂੰ, 6 ਸ਼ਾਸਤਰਾਂ ਨੂੰ ਸੋਧ ਕੇ ਵੇਖਿਆ ਹੈ ਭਾਈ, ਖੋਜ ਕੇ।
ਬਿਨ ਸਤਿਗੁਰ ਭਰਮ ਨਾ ਜਾਏ।
ਸਤਿਗੁਰੂ ਸਾਹਿਬ ਤੋਂ ਬਗੈਰ ਕਿਸੇ ਦਾ ਭਰਮ ਨਹੀਂ ਜਾਂਦਾ। ਵਿਆਸ ਰਿਖੀ ਜੀ ਵੇਦਾਂਤ ਦਾ ਸ਼ਾਸਤਰ ਦਾ ਕਥਨ ਕਰਨ ਵਾਲਿਆਂ ਨੂੰ ਹੰਕਾਰ ਹੋ ਗਿਆ ਸੀ ਕਾਰਕ ਪੁਣੇ ਦਾ। 1100 ਵਰਾ ਕਾਰਕ ਪੁਣੇ ਦੇ ਮਾਨ 'ਚ ਹੀ ਪਿਆ ਰਿਹਾ। ਫਿਰ ਨਾਰਦ ਮੁਨੀ ਨੂੰ ਉਪਦੇਸ਼ ਦਿੱਤਾ ਤੇ ਨਾਰਦ ਮੁਨੀ ਭਗਵੰਤ ਦੇ ਜਸ ਨੂੰ ਸੁਣਾਇਆ। ਜਦੋਂ ਭਗਵੰਤ ਦੇ ਗੁਣ ਗੀਤਾਂ ਨੂੰ ਗਾਇਆ ਨਾਰਦ, ਉਸ ਵੇਲੇ ਭਾਵ ਭਗਤੀ ਜੀ ਵਿਆਸ ਰਿਖੀ ਲੱਗਾ, ਤਾਂ ਇਹਦੇ ਦਿਲ ਦੀ ਤਪਸ਼ ਹੰਕਾਰ ਦੀ ਮਿਟੀ ਸੀ। ਕਿਉਂ ਸਤਿਗੁਰਾਂ ਬਿਨਾਂ ਭਰਮ ਨਹੀਂ ਕਿਸੇ ਦਾ ਜਾਂਦਾ ਹੈ।
ਅਨਕ ਕਰਮ ਕਰ ਥਾਕਿਆ ਭਾਈ,
ਅਨੇਕ ਜੀਵ ਕਰਮਾਂ ਨੂੰ ਕਰਕੇ ਥੱਕ ਗਿਆ ਸੰਸਾਰ ਵਿੱਚ ਇਹ ਭਾਈ।
ਫਿਰ ਫਿਰ ਬੰਧਨ ਪਾਏ।
ਮੁੜ ਮੁੜ ਕੇ 84 ਦੇ ਫੇਰਿਆਂ ਦੇ ਕਰਤਾ ਭੋਗਤਾ ਦੇ ਬੰਧਨ ਹੀ ਪਾਈ ਜਾਂਦੇ ਹਨ, ਪਾਈ ਜਾਂਦਾ ਹੈ।
ਚਾਰੇ ਕੁੰਡਾ ਸੋਧੀਆਂ ਭਾਈ,
ਚਾਰੇ ਕੁੰਡਾਂ ਉੱਤਰ ਦੱਖਣ ਪੂਰਬ ਪਸ਼ਚਿਮ, ਚਾਰੇ ਖਾਣੀਆਂ ਰੂਪ ਕੁੰਡਾਂ ਸੋਧ ਖੋਜ ਕੇ ਦੇਖੀਆਂ ਨੇ ਭਾਈ।
ਬਿਨ ਸਤਿਗੁਰ ਨਾਹੀ ਜਾਏ।
ਸਤਿਗੁਰਾਂ ਤੋਂ ਬਗੈਰ ਜਗ੍ਹਾ ਨਹੀਂ ਸਰੂਪ ਦੀ ਪ੍ਰਾਪਤੀ ਹੁੰਦੀ ਕਿਸੇ ਨੂੰ।
ਵੱਡ ਭਾਗੀ ਗੁਰ ਪਾਇਆ ਭਾਈ,
ਵੱਡਿਆਂ ਭਾਗਾਂ ਵਾਲਿਆਂ ਨਿਸ਼ਕਾਮੀਆਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਾਪਤ ਕੀਤੇ ਇਹ ਭਾਈਓ।
ਹਰ ਹਰ ਨਾਮ ਧਿਆਏ।
ਸਤਿਗੁਰਾਂ ਨਾਲ ਮਿਲ ਕੇ ਜੋ ਹਰ ਹਰ ਪਰਮੇਸ਼ਰ ਨਾਮ ਨੂੰ ਧਿਆਉਂਦੇ, ਉਤੋਂ ਭਾਗਾਂ ਵਾਲੇ ਹਨ।
ਸੱਚ ਸਦਾ ਹੈ ਨਿਰਮਲਾ ਭਾਈ,
ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ, ਸੱਚ ਸਰੂਪ ਜਿਹੜਾ ਸਦਾ ਉਜਲ ਹੈ, ਉਹਦੇ 'ਚ ਮਲ ਮੁਖੇ ਪਵਰਨ ਆਦਿਕਾਂ ਦੀ ਮੈਲ ਨਹੀਂ ਹੈ ਭਾਈ।
ਨਿਰਮਲ ਸਾਚੇ ਸੋਏ।
ਜਿਹੜੇ ਸੱਚੇ ਵਿੱਚ ਲੱਗੇ ਹੋਏ ਆ ਉਹ ਵੀ ਨਿਰਮਲ ਹਨ, ਸੱਚੇ ਦੀ ਸੋਭਾ ਕਰਨ ਵਾਲੇ ਵੀ ਉਜਲ ਹੋ ਜਾਂਦੇ ਹਨ।
ਨਜ਼ਰ
ਜਿਨ ਉਪਮਾ ਜਗਦੀਸ਼ ਕੀ ਬਿਨਸੇ ਨਾ ਅੰਧਿਆਰਾ,
ਕਰੇ ਜਿਸ ਆਪਣੀ ਭਾਈ,
ਜਿਨ੍ਹਾਂ ਦੇ ਤੇ ਮੇਰਾ ਵਾਹਿਗੁਰੂ ਹੈ ਭਾਈ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ, ਉਹਨੂੰ ਸਤਿਗੁਰਾਂ ਦੀ ਪ੍ਰਾਪਤੀ ਹੁੰਦੀ ਹੈ, ਅੰਮ੍ਰਿਤ ਨਾਮ ਦੀ ਪ੍ਰਾਪਤੀ ਹੁੰਦੀ ਹੈ ਗੁਰਾਂ ਤੋਂ, ਪਰ ਉਤਕ੍ਰਿਸ਼ਟ ਪਤ ਇੱਜ਼ਤ ਹੁੰਦੀ ਹੈ।
ਤਿਸ ਪ੍ਰਾਪਤ ਹੋਏ। ਕੋਟ ਮਧੇ ਜਨ ਪਾਈਐ ਭਾਈ,
ਇਹੋ ਜਿਹਾ ਕਰੋੜਾਂ ਦੇ ਵਿੱਚੋਂ ਕੋਈ ਕੋਈ ਜਨਮ ਮਹਾਰਾਜ ਦਾ ਪਿਆਰਾ ਪਾਈਦਾ ਹੈ ਭਾਈ।
ਬਿਰਲਾ ਕੋਈ ਕੋਏ।
ਕੋਈ ਕੋਈ ਬਿਰਲਾ ਕੋਟਨ ਮੈਂ ਕੋਈ ਹੈ ਯੁੱਗਾਂ ਦੇ ਵਿੱਚ।
ਨਾਨਕ ਰਤਾ ਸਚ ਨਾਮ ਭਾਈ,
ਸਤਿਗੁਰੂ ਜੀ ਕਹਿੰਦੇ ਜੋ ਰੰਗਿਆ ਹੋਇਆ ਭਾਈ ਸਤਿਨਾਮ ਵਿੱਚ,
ਸੁਣ ਮਨ ਤਨ ਨਿਰਮਲ ਹੋਏ।
ਉਹਨਾਂ ਦੇ ਪਾਸੋਂ ਸਰਵਣ ਕਰਕੇ ਮਨ ਵੀ ਤਨ ਵੀ ਸ਼ੁੱਧ ਹੋ ਜਾਂਦਾ ਹੈ। ਸਰਧਾ ਨਾਲ ਜਿਹੜੇ ਸੁਣਦੇ ਹੈ, ਮੰਨਣ ਕਰਦੇ ਹੈ, ਨਿਧਿਆਸਨ ਕਰਦੇ ਹੈ, ਉਹ ਤਨ ਦੇ ਮਾਨ ਵੱਲੋਂ, ਸਥੂਲ ਮਾਨ ਵੱਲੋਂ, ਸੂਖਮ ਮਾਨ ਵੱਲੋਂ ਨਿਰਮਲ ਸ਼ੁੱਧ ਹੋ ਜਾਂਦੇ ਹਨ।